ਯੂਡੀ ਗਿਊਂਦਾ ਹੋਰ ਐਸਐਸਪੀ ਤੋਂ ਬੋਲਤਲਾ ਮੈਡਮ ਮਸਲਾ ਗੁੱਤਾ ਆਈਪੀਐਸ ਉਹਨਾਂ ਦੀ ਦਿਸਾ ਵਿੱਚ ਜਿਹੜੇ ਮਾੜੇ ਅਨਸਰ ਦੇ ਖਿਲਾਫ ਅਸੀਂ ਲਗਾਤਾਰ ਜਿਹੜੇ ਐਕਸ਼ਨ ਲੈ ਰਹੇ ਹੈਗੇ ਉਹਦੇ ਇਸ ਦੇ ਵਿੱਚ ਸਾਨੂੰ ਇੱਕ ਬਹੁਤ ਅੱਛੀ ਇੱਕ ਕਾਰਜਕਾਰੀ ਸਾਡੇ ਸੀਆਈਏ ਇੰਜਾਜ ਸਬ ਇੰਸਪੈਕਟਰ ਬਿਸਮਨ ਉਹਨਾਂ ਦੀ ਕੀ ਗੱਲ ਹੈ ਇਹਦੇ ਵਿੱਚ ਇੱਕ ਨਾਕਾ ਲੇ ਕੀਤਾ ਹੋਇਆ ਸੀਗਾ ਇੰਜਾਜ ਵੱਲੋਂ ਔਰ ਇੱਕ ਗੱਡੀ ਜਿਹੜੀ ਸੀਗੀ ਇਨ ਫਾਰਮ ਵਾਲੇ ਸਾਨੂੰ ਪੈਟ ਨੰਬਰ ਦੱਸਿਆ ਇਸ ਗੱਡੀ ਦੇ ਵਿੱਚ ਪੁਰਾਣਾ ਬੰਦਾ ਪ੍ਰਭਜੋਤ ਜਿਹੜਾ ਸਾਡਾ ਹੁੰਦਾ ਕਿਉਂ ਸਟੇ ਹੈਗਾ ਉਹ ਉਹਦੇ ਕੋਲੇ ਜਿਹੜੇ ਹੈਗੇ ਨੇ ਇਲੀਗਲ ਵੈਪਨ ਹੈ ਤੇ ਜੇ ਰੋਕਿਆ ਜਾਵੇ ਤਲਾਸ਼ੀ ਲਈ ਜਾਵੇ ਤੇ ਮਿਲ ਸਕਦਾ ਹੈ ਤੇ ਇਸੀ ਇਨਫੋਰਮੇਸ਼ਨ ਦੇ ਉੱਪਰ ਅਸੀਂ ਜਿਹੜਾ ਸਾਡੇ ਨਾਕੇ ਦੇ ਸਬ ਇਨਸਪੈਕਟਰ ਮਿਸਮਨ ਇਹਨਾਂ ਦੀ ਟੀਮ ਨੇ ਬਹੁਤ ਸਖਤੀ ਦੇ ਨਾਲ ਉਹ ਜਿਹੜਾ ਹੈਗਾ ਰਾਉਂਡ ਅਪ ਕੀਤਾ ਇਹ ਨਾਕਾ ਤੋਰ ਕੇ ਵੀ ਭੱਜੇ ਔਰ ਹਿੱਟ ਕਰਨ ਦੀ ਕੋਸ਼ਿਸ਼ ਕੀਤੀ ਕਾਫੀ ਅੱਧੇ ਘੰਟੇ ਦੀ ਹੌਟ ਚੇਸ ਹੋਈ ਹੈ ਸਾਡੀ ਟੀਮ ਦੀ ਤੇ ਬੜੀ ਦਲੇਰੀ ਨਾਲ ਇਹਨਾਂ ਨੇ ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਉਹਦੇ ਕੋਲੋਂ ਮੌਕੇ ਦੇ ਇੱਕ ਸਾਨੂੰ ਦਿੱਤੀ ਹੋਰ ਦਾ ਪਿਸਤਲ ਮੈਗਜ਼ੀਨ ਤੇ ਦੋ ਰੌਂਡ ਮਿਲੇ ਇਹਨਾਂ ਫਿਰ ਮਾਨਯੋਗ ਜੱਜ ਸਾਹਿਬ ਤੋਂ ਅਸੀਂ ਰਿਮਾਂਡ ਲਿਆ ਤੇ ਰਿਮਾਂਡ ਦੇ ਦੌਰਾਨ ਇੱਕ ਪਿਸਤਲ ਹੋ ਰਿਕਵਰ ਕੀਤਾ ਹੈ ਦੇ ਡਿਸਕਲੋਜ਼ਰ ਦੇ ਉੱਪਰ ਉਹ ਵੀ ਬੱਤੀ ਨੂੰ ਪਿਸਤਲ ਹੈ ਮੈਗਜ਼ਿਮ ਦੇ ਨਾਲ ਤਾਂ ਇਹ ਜਿਹੜਾ ਮੁਲਜ਼ਮ ਹੈ ਰਬਜੋਤ ਸਿੰਘ ਉਰਫ ਬਿੱਲਾ ਇੱਕ ਖल्याण ਦਾ ਰਹਿਣ ਵਾਲਾ ਹੈ ਤੇ 26 ਸਾਲ ਦੀ ਉਮਰ ਹੈ ਇਹਦੇ ਇਸ ਤੋਂ ਪਹਿਲਾਂ ਵੀ ਦਾ ਜਿਹੜਾ ਹੈਗਾ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹੈ ਇਹਦੇ ਚਾਰ ਪਰਚੇ ਆਲਰੇਡੀ ਸੋ ਦਰਜ ਹੋ ਚੁੱਕੇ ਨੇ ਇਹਦੇ ਗੋਦਮਾ ਨੰਬਰ 100/16/22 196/31/24 ਬੱਕ-ਬੱਕ ਲੜਾਈ ਝਗੜੇ ਐਂਡੀਪੀਐਸ ਦੇ ਆਮ ਜਨਤ ਦੇ ਪਰਚੇ ਵੀ ਤੇ ਆਲਰੇਡੀ ਪਹਿਲਾਂ ਵੀ ਚੱਜ ਚੁੱਕੇ ਨੇ ਅਸਲਾ ਮੈਮ ਕਿਥੋਂ ਲੈ ਕੇ ਆ ਰਹੇ ਪਤਾ ਲੱਗਾ ਕੁਝ ਹਾਂਜੀ ਇਹ ਵੀ ਕੁਛ ਨਹੀਂ ਸੋ ਜੋ ਪ੍ਰੀਲੀਮਿਨਰੀ ਇਹ ਸਾਨੂੰ ਸਾਹਮਣੇ ਆਇਆ ਕਿ ਇਹਨੂੰ ਕੋਈ ਬੰਦਾ ਦੇ ਗਿਆ ਸੀ ਜਿਹੜਾ ਹੁਣ ਵਿਦੇਸ਼ ਚਲਾ ਗਿਆ ਹੋਇਆ ਪਰ ਫਿਰ ਵੀ ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਇਹਦੇ ਚਿੰਦੇ ਕਿ ਪੁਰਾਣੇ ਕੇਸ ਵਾਰ ਹੈ ਜਾਂ ਜਿਹੜੇ ਉਹ ਸਾਨੂੰ ਆਪਣੇ ਇਨਵੈਸਟੀਗੇਸ਼ਨ ਦੇ ਵਿੱਚ ਟੈਕਨੀਕਲ ਤੇ ਹਿਊਮਨ ਇੰਟੇਲੀਜੈਂਸ ਉਹਦੇ ਤੁਸੀਂ ਵੈਰੀਫਿਕੇਸ਼ਨ ਰਿਕਵੈਸਟ ਕਰ ਰਹੇ ਹੋ ਜੀ ਹੋਰ ਫਰਦਰ ਵੀ ਹੋ ਮੀ ਡਿਟੇਲਸਾ ਕੇ ਜੋ ਵੀ ਇਤੋਂ ਇਹਦਾ ਪਿੱਛੇ ਦਾ ਹੈਗਾ ਬੈਕਵਰਡ ਲਿੰਕੇਜ ਆ ਪੁਰਾਣਾ ਕਰ ਰਹਿਣਾ ਕਿਥੇ ਹੋਇਤੀ ਇਹ ਪੰਜਟਾ ਏਰੀਆ ਤੇ ਜਿਹੜੀ ਰਾਵਲਪਿੰਡੀ ਥਾਣੇ 'ਚ ਸਾਡਾ ਅਪਰਚਾ ਰਜਿਸਟਰ ਹੋਇਆ ਸੀ 46/24 ਅੰਦਰ ਆਰਮਜ਼ ਹੈ 10+ 30 ਕਲਪ ਜੋ ਤੋਂ ਲਾਵਾ ਵੀ ਮੈਮ ਕੋਈ ਬੰਦੇ ਹੋ ਰਹੇ ਦੇ ਵਿੱਚ ਆਪਾਂ ਪਾਏ ਜੀ ਹਜੇ ਫਿਲਹਾਲ ਰੱਬ ਜੋ ਤੇ ਜੀ ਜੋ ਜੋ ਅਗੇ ਇਨਵੈਸਟੀਗੇਸ਼ਨ ਜਾਂਦਾ ਜਾਏਗਾ ਸੋ ਉਹਨਾਂ ਦੇ ਖਿਲਾਫ ਸਹੀ ਕਿਹ ਲੋਕਾਂ ਆ ਵੀ ਕੋਈ ਜੱਫਤ ਕੀਤਾ ਹਾਂਜੀ ਇਹ ਵੀ ਇੱਕ ਗੱਡੀ ਹੈ ਜੀ ਗੱਡੀ ਨੰਬਰ PV10BN 1155 ਇਹ ਆਲਟੋ ਕਾਰ ਸੀ ਜਿਹਦੇ ਵਿੱਚ ਇੱਕ ਸਵਾਰ ਸੀ ਔਰ ਜਿਹੜੀ ਮਾਫੀ ਦੇ ਨਾਮ ਤੋਂ ਔਰ ਕਿੱਥੇ ਕਿੱਥੇ ਬਾਅਦੋਂ ਤੇ ਕਿਤੇ ਇਹ ਵੀ ਤੁਹਾਨੂੰ ਯਾਦ ਹੋਣਾ ਕਿ ਪਿਛੇ ਬਰਿਸਤਾ ਫਾਇਰਿੰਗ ਹੋਈ ਸੀ ਉਹਦੇ ਵਿੱਚ ਵੀ ਸਾਡਾ ਹੀ ਕੇਸ ਸੀਗਾ ਜਿਹਦੇ ਚ ਇਹ ਬੇਲ ਹੋਈ ਸੀ ਤੇ ਸਾਡਾ ਜਿਹੜਾ ਇਹ ਕਾਫੀ ਇਹਦੀ ਕੰਪਲੇਨ ਸਾਨੂੰ ਆ ਰਹੀਆਂ ਸੀ ਕਿ ਇਹ ਏਰੀਆ ਦੇ ਵਿੱਚ ਘੁੰਮ ਰਿਹਾ ਜਿਹੜਾ ਇਲੀਗਲ ਵੈਪਨ ਹੈਗਾ ਤੇ ਉਸ ਇਸ ਬੰਦੇ ਵਿੱਚ ਜੀ ਅਸੀਂ ਆਪਣੀ ਹਿਊਮਨੈਂਟ ਡਾਇਰੀ ਸੀ ਤੇ ਜਦੋਂ ਸਾਨੂੰ ਕ੍ਰੈਡੀਬਲ ਇਨਪੁਟ ਮਿਲੀ ਤਾਂ ਸਾਡੀ ਟੀਮ ਨੇ ਬਹੁਤ ਅੱਛਾ ਸਟੋਰੀ ਨਾਲ ਲਏ ਐਕਚੁਅਲੀ ਆਇਆ ਹੈਗਾ ਕਿ ਅੱਛੀ ਰਿਕਵਰੀ ਹੋਇਆ ਇੱਕ ਮਾੜਾ ਬੰਦਾ ਹੈ ਇਹਨਾਂ ਨੇ ਲੰਬੀ ਠੀਕ ਹੈ ਥੈਂਕ ਯੂ